ਆਈਪੀਐਲ 'ਚ ਅਕਸ਼ਰ ਪਟੇਲ ਨੂੰ ਦਿੱਤੀ ਗਈ ਨਵੀਂ ਜ਼ਿੰਮੇਵਾਰੀ, ਜਾਣੋ ਪੂਰੇ ਕ੍ਰਿਕਟ ਦੇ ਅਪਡੇਟ। ਆਲਰਾਊਂਡਰ ਅਕਸ਼ਰ ਪਟੇਲ ਆਈਪੀਐਲ ਮਨਫੀ ਦੋ ਹਜ਼ਾਰ ਪੱਚੀ ਲਈ ਦਿੱਲੀ ਕੈਪੀਟਲਸ ਟੀਮ ਦੇ ਕਪਤਾਨ ਹੋਣਗੇ। ਫਰੈਂਚਾਇਜ਼ੀ ਨੇ ਸ਼ੁੱਕਰਵਾਰ ਨੂੰ ਇਸ ਦਾ ਐਲਾਨ ਕੀਤਾ। ਕਪਤਾਨੀ ਦੀ ਦੌੜ ਵਿੱਚ ਕੇਐਲ ਰਾਹੁਲ ਦਾ ਨਾਮ ਵੀ ਸ਼ਾਮਲ ਸੀ। ਦੋਵਾਂ ਨਾਵਾਂ ਤੇ ਵਿਚਾਰ ਕੀਤਾ ਗਿਆ ਅਤੇ ਅੰਤ ਵਿੱਚ ਅਕਸ਼ਰ ਪਟੇਲ ਨੂੰ ਟੀਮ ਦੀ ਜ਼ਿੰਮੇਵਾਰੀ ਸੌਂਪੀ ਗਈ। ਆਈਪੀਐਲ ਮਨਫੀ ਦੋ ਹਜ਼ਾਰ ਪੱਚੀ ਬਾਈ ਮਾਰਚ ਤੋਂ ਸ਼ੁਰੂ ਹੋਣ ਵਾਲਾ ਹੈ। ਅਕਸ਼ਰ ਪਟੇਲ ਦੋ ਹਜ਼ਾਰ ਉੱਨੀ ਤੋਂ ਟੀਮ ਦਾ ਹਿੱਸਾ ਹੈ। ਅਕਸ਼ਰ ਪਟੇਲ ਦੋ ਹਜ਼ਾਰ ਉੱਨੀ ਤੋਂ ਦਿੱਲੀ ਕੈਪੀਟਲਸ ਦਾ ਹਿੱਸਾ ਹੈ। ਉਹ ਦਿੱਲੀ ਦਾ ਸਭ ਤੋਂ ਤਜਰਬੇਕਾਰ ਖਿਡਾਰੀ ਹੈ। ਉਸਨੇ ਪਿਛਲੇ ਛੇ ਸੀਜ਼ਨਾਂ ਵਿੱਚ ਟੀਮ ਲਈ ਬਿਆਸੀ ਮੈਚ ਖੇਡੇ ਹਨ। ਤੀਹ ਦੀ ਔਸਤ ਨਾਲ ਦੋ ਸੌ ਪੈਂਤੀ ਦੌੜਾਂ ਬਣਾਉਣ ਤੋਂ ਇਲਾਵਾ ਉਸਨੇ ਸੱਤ ਦਸ਼ਮਲਵ ਛੇ ਪੰਜ ਦੀ ਇਕਾਨਮੀ ਨਾਲ ਗਿਆਰਾਂ ਵਿਕਟਾਂ ਵੀ ਲਈਆਂ ਹਨ। ਜਦੋਂ ਕਿ ਅਕਸ਼ਰ ਨੇ ਟੀਮ ਦੀ ਕਪਤਾਨੀ ਕੀਤੀ ਹੈ ਕਿਉਂਕਿ ਰਿਸ਼ਭ ਪੰਤ ਨੂੰ ਇੱਕ ਮੈਚ ਵਿੱਚ ਹੌਲੀ ਓਵਰਾਂ ਲਈ ਪਾਬੰਦੀ ਲਗਾਈ ਗਈ ਸੀ। ਹਾਲਾਂਕਿ ਉਸ ਨੂੰ ਇਸ ਮੈਚ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਦਿੱਲੀ ਨੇ ਅਕਸ਼ਰ ਨੂੰ ਸੋਲਾਂ ਦਸ਼ਮਲਵ ਪੰਜ ਸਿਫ਼ਰ ਕਰੋੜ ਰੁਪਏ ਵਿੱਚ ਰਿਟੇਨ ਕੀਤਾ ਸੀ। ਆਈਪੀਐਲ ਮੈਗਾ ਨਿਲਾਮੀ ਤੋਂ ਪਹਿਲਾਂ ਦਿੱਲੀ ਕੈਪੀਟਲਸ ਨੇ ਅਕਸ਼ਰ ਪਟੇਲ ਨੂੰ ਸੋਲਾਂ ਦਸ਼ਮਲਵ ਪੰਜ ਸਿਫ਼ਰ ਕਰੋੜ ਰੁਪਏ ਵਿੱਚ ਰਿਟੇਨ ਕੀਤਾ ਸੀ। ਇੱਕ ਬੱਲੇਬਾਜ਼ ਦੇ ਤੌਰ ਤੇ ਉਸਨੇ ਇੱਕ ਸੌ ਪੰਜਾਹ ਆਈਪੀਐਲ ਮੈਚਾਂ ਵਿੱਚ ਇੱਕ ਸੌ ਤੀਹ ਦਸ਼ਮਲਵ ਅੱਠ ਅੱਠ ਦੇ ਸਟ੍ਰਾਈਕ ਰੇਟ ਨਾਲ ਸੋਲਾਂ ਸੌ ਤਰਵੰਜਾ ਦੌੜਾਂ ਬਣਾਈਆਂ ਹਨ। ਇਸ ਤੋਂ ਇਲਾਵਾ ਉਸਨੇ ਗੇਂਦਬਾਜ਼ ਵਜੋਂ ਇੱਕ ਸੌ ਤੇਈ ਵਿਕਟਾਂ ਲਈਆਂ ਹਨ। ਇਸ ਲੀਗ ਵਿੱਚ ਅਕਸ਼ਰ ਪਟੇਲ ਦਾ ਸਭ ਤੋਂ ਵਧੀਆ ਗੇਂਦਬਾਜ਼ੀ ਅੰਕੜਾ ਇੱਕੀ ਦੌੜਾਂ ਦੇ ਕੇ ਚਾਰ ਵਿਕਟਾਂ ਹਨ। ਕੇਐਲ ਰਾਹੁਲ ਨੂੰ ਆਈਪੀਐਲ ਨਿਲਾਮੀ ਵਿੱਚ ਦਿੱਲੀ ਨੇ ਚੌਦਾਂ ਕਰੋੜ ਰੁਪਏ ਵਿੱਚ ਖਰੀਦਿਆ ਸੀ। ਕੇਐਲ ਰਾਹੁਲ ਨੂੰ ਦਸੰਬਰ ਵਿੱਚ ਹੋਈ ਆਈਪੀਐਲ ਮੈਗਾ ਨਿਲਾਮੀ ਵਿੱਚ ਦਿੱਲੀ ਕੈਪੀਟਲਸ ਨੇ ਚੌਦਾਂ ਕਰੋੜ ਰੁਪਏ ਵਿੱਚ ਖਰੀਦਿਆ ਸੀ। ਰਾਹੁਲ ਨੇ ਆਈਪੀਐਲ ਵਿੱਚ ਕਈ ਟੀਮਾਂ ਦੀ ਕਪਤਾਨੀ ਕੀਤੀ ਹੈ, ਇਸ ਲਈ ਇਹ ਮੰਨਿਆ ਜਾ ਰਿਹਾ ਸੀ ਕਿ ਫਰੈਂਚਾਇਜ਼ੀ ਉਹਨਾਂ ਨੂੰ ਕਪਤਾਨੀ ਦੀ ਜ਼ਿੰਮੇਵਾਰੀ ਸੌਂਪ ਸਕਦੀ ਹੈ। ਰਾਹੁਲ ਨੇ ਆਈਪੀਐਲ ਵਿੱਚ ਚਾਰ ਹਜ਼ਾਰ ਛੇ ਸੌ ਤਿਰਾਸੀ ਦੌੜਾਂ ਬਣਾਈਆਂ ਹਨ। ਪੰਤ ਦੀ ਜਗ੍ਹਾ ਕਮਾਨ ਸੰਭਾਲਣਗੇ। ਅਕਸ਼ਰ ਰਿਸ਼ਭ ਪੰਤ ਦੀ ਜਗ੍ਹਾ ਕਪਤਾਨ ਵਜੋਂ ਲਵੇਗਾ, ਜੋ ਇਸ ਸੀਜ਼ਨ ਵਿੱਚ ਲਖਨਊ ਸੁਪਰ ਜਾਇੰਟਸ ਦਾ ਹਿੱਸਾ ਹੈ। ਭਾਰਤੀ ਟੀਮ ਦੇ ਦੋ ਮਹੱਤਵਪੂਰਨ ਮੈਂਬਰ, ਆਲਰਾਊਂਡਰ ਅਕਸ਼ਰ ਪਟੇਲ ਅਤੇ ਵਿਕਟਕੀਪਰ ਬੱਲੇਬਾਜ਼ ਕੇਐਲ ਰਾਹੁਲ, ਦਿੱਲੀ ਦੀ ਕਪਤਾਨੀ ਲਈ ਦੋ ਵੱਡੇ ਦਾਅਵੇਦਾਰ ਸਨ। ਰਾਹੁਲ ਪਿਛਲੇ ਸੀਜ਼ਨ ਤੱਕ ਲਖਨਊ ਸੁਪਰ ਜਾਇੰਟਸ ਦੀ ਅਗਵਾਈ ਕਰ ਰਿਹਾ ਸੀ ਅਤੇ ਇਸ ਵਾਰ ਉਹ ਦਿੱਲੀ ਲਈ ਖੇਡੇਗਾ।